ਚਲੋ।
ਅਹ ਕਈ ਵਾਰ ਫਿਲਮਕਾਰ ਇਹੋ ਜਿਹੀਆਂ ਗਲਤੀਆਂ ਕਰ ਜਾਂਦੇ ਆ। ਫਿਲਮ 'ਤੇ ਬੜਾ ਪੈਸਾ ਲੱਗਿਆ ਹੁੰਦਾ ਹੈ, ਬੜੇ ਤਾਮ ਝਾਮ ਆ, ਬਹੁਤ ਕੁਛ ਨਿੱਕੀ ਨਿੱਕੀ ਗੱਲ ਵੱਲ ਧਿਆਨ ਦਿੱਤਾ ਜਾਂਦਾ ਫਿਲਮਾਂ ਬਾਰੇ, ਪਰ ਫਿਰ ਵੀ ਕੁਛ ਇਹੋ ਜਿਹੀਆਂ ਗਲਤੀਆਂ, ਮੈਂ ਕਾਫੀ ਇਹੋ ਜਿਹੀਆਂ ਗਲਤੀਆਂ ਨੋਟ ਕਰੀਆਂ ਹੋਈਆਂ ਜਿਹੜੀਆਂ ਫਿਲਮਕਾਰ ਆਮ ਤੌਰ 'ਤੇ ਕਰ ਜਾਂਦੇ ਆ। ਇੱਥੇ ਹੁਣ ਆਪਣੀ ਹੁਣੇ ਫਿਲਮ ਆਈ ਆ ਭੂਲ ਭੁਲੱਈਆ ਤਿੰਨ, ਅ, ਅਨੀਸ ਬਜ਼ਮੀ ਦੀ ਫਿਲਮ ਆ ਦੋ ਹਜ਼ਾਰ ਚੌਵੀ ਦੀ। ਇਹਦੇ ਵਿੱਚ ਕੀ ਹੈ ਕਿ ਮੰਦਰਾ ਹੈ, ਅ, ਜਿਹਦਾ ਜਿਹਦਾ ਰੋਲ ਮਾਧੁਰੀ ਦੀਕਸ਼ਿਤ ਨੇ ਕੀਤਾ ਹੈ, ਉਹ ਮਹਿਲ ਖਰੀਦਣ ਲਈ ਇੱਕ ਹਜ਼ਾਰ ਕਰੋੜ ਰੁਪਏ ਦਾ ਸੌਦਾ ਕਰਦੀ ਆ, ਪਰ ਕਹਿੰਦੀ ਆ ਕਿ ਜਿਹੜੀ ਡੀਲ ਹੋਣੀ ਆ ਉਹ ਦੋ ਦਿਨ ਬਾਅਦ ਦੁਰਗਾ ਅਸ਼ਟਮੀ ਵਾਲੇ ਦਿਨ ਹੋਣੀ ਆ। ਇੰਨੇ ਨੂੰ ਵਿੱਕੀ ਖੰਨਾ ਸਾਹਿਬ ਜਿਹੜੇ ਉਹ ਉਸੇ ਦਿਨ ਮਹਿਲ ਦਾ ਸੌਦਾ ਕਰ ਲੈਂਦੇ ਆ, ਪਰ ਜਾਂਦੇ ਹੋਏ ਉਹਨਾਂ ਨੂੰ ਰਸਤੇ ਵਿੱਚ ਮਾਰ ਦਿੱਤਾ ਜਾਂਦਾ ਹੈ। ਅਗਲੇ ਦਿਨ ਮੰਦਰਾ ਹੱਸਦੀ ਹੋਈ ਆਉਂਦੀ ਆ, ਉਹ ਕਹਿੰਦੀ ਆ, ਲੈ ਹੁਣ ਤਾਂ ਤੁਹਾਨੂੰ ਮੇਰੇ ਨਾਲ ਸੌਦਾ ਕਰਨਾ ਪੈਣਾ ਹੈ, ਪਰ ਡੀਲ ਦੋ ਦਿਨ ਬਾਅਦ, ਜਦੋਂ ਕਿ ਇੱਕ ਦਿਨ ਲੰਘ ਚੁੱਕਾ ਹੈ ਜਿਸ ਦਿਨ ਖੰਨਾ ਸਾਹਿਬ ਮਾਰੇ ਗਿਆ, ਪਰ ਕਿਸੇ ਨੇ ਵੀ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਣ ਵਾਲੇ ਅਨੀਸ ਬਜ਼ਮੀ ਵੀ ਐਡੀ ਵੱਡੀ ਜਿਹੜੀ ਗਲਤੀ ਆ ਉਹ ਕਰ ਗਏ।